ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਤਿੰਨੇ ਸੂਈਆਂ ਵਾ। ਆਪਣੀ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੋਂ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਆ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ, ਕਿਰਪਾ ਮਾਲਕ ਦੀ। ਹੋਰ ਸੁਣਾਓ, ਠੀਕ ਠਾਕ?
ਸਭ ਵਧੀਆ ਜੀ।
ਚਲੋ ਚੰਗੀ ਗੱਲ ਆ। ਹੋਰ ਸੁਣਾਓ, ਅੱਜ ਲੱਗ ਗਈ ਧੁੱਪ ਹੈ ਤਾਂ ਠੰਡ ਬੜੀ ਪਈ ਠੰਡ ਹੀ ਲੱਗਣ ਦਾ ਵੀ।
ਵੇਖ ਹਾਂਜੀ ਹਾਂਜੀ, ਅੱਜ ਧੁੱਪ ਲੱਗ ਗਈ। ਹਾਂਜੀ, ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਰਪ੍ਰੀਤ, ਮਾਲ ਵੇਖ ਗਿਆ, ਗਾਵਾਂ ਹੋਰ ਹੀ ਅੱਜ ਪੰਜ ਪਾਉਣੀਆਂ ਸੀ ਵੈਸੇ ਮੈਂ।
ਅੱਛਾ।
ਤੂੰ ਦੋ ਗਾਵਾਂ ਵੀਰਾਂ ਦੇ ਅਸੀਂ ਵੀਡੀਓ ਚ ਨਹੀਂ ਪਾਉਣੀ, ਸਾਨੂੰ ਇਦਾਂ ਦੇ ਦੇ ਵੇਚਣ ਵਾਲੇ।
ਅੱਛਾ, ਠੀਕ ਹੈ।
ਉਹ ਨਾ ਮੇਰੇ ਕੋਲ ਮਾਲ ਜ਼ਿਆਦਾ ਵੇਚਣ ਵਾਲੇ ਵੀਰ ਖੜਦੇ, ਉਹ ਫਿਰ ਦੋ ਲੈ ਕੇ ਪਤਾ ਪਾ ਕੇ ਹੁਣੇ ਗਈਆਂ 10-15 ਮਿੰਟ ਹੋਏ ਤੇ ਤੁਹਾਨੂੰ ਮੈਂ ਕਹਿਣ ਨਹੀਂ ਡਿਆ ਵੀਰ ਜੀ ਆ ਜਾਓ, ਵੀਡੀਓ ਪਾ ਦੀ ਉਹਨਾਂ ਦੀ ਵੀ।
ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੇ ਤੁਸੀਂ ਕਿਹਾ ਵੀ ਸਾਨੂੰ ਅਜੇ 10 ਮਿੰਟ ਲੱਗ ਜਾਣੇ ਆ। ਉਹਨਾਂ ਫਿਰ ਦੂਰ ਜਾਣੀਆਂ ਸੀ, ਤਰਨ ਤਾਰਨ ਲੱਗੇ, ਉਹ ਆਂਦੇ ਵੀਰ ਲੱਦ ਦੇ, ਫਿਰ ਉਹਨਾਂ ਲਾ ਕੇ ਲੈ ਗਏ।
ਆਹ ਨਹੀਂ, ਨਾਲੇ ਵੀ ਸ਼ਾਮਾਂ ਦਾ ਟਾਈਮ ਹੋ ਗਿਆ ਵਾ।
ਸ਼ਾਮਾਂ ਟਾਈਮ ਅਗਲੇ ਦੇ ਟਾਈਮ ਨਾਲ ਪਹੁੰਚਣਗੀਆਂ, ਅਗਲਿਆਂ ਦੇ ਘਰ ਪਹੁੰਚਣਗੀਆਂ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਹਰਪ੍ਰੀਤ ਭਾਈ, ਅੱਜ ਤਿੰਨ ਗਾਵਾਂ ਵਾ, ਤਿੰਨ ਰਹਿ ਗਈਆਂ, ਇੱਕ ਤੋਕੜ ਗਾਂ ਪਾਉਣੀ ਗਾਂ ਬਣੀ ਗਾ, ਆਖੀ ਜਾਂਦੇ ਘਰ ਵਾਲੇ ਤੇ ਤੁਹਾਨੂੰ ਪਤਾ 2-2 1.5-1.5 ਮਹੀਨਾ ਕਹਿੰਦੇ ਮੈਂ ਤੋਕੜ ਕਰਕੇ ਦੇਣੀ।
ਹੁਣ ਤਿੰਨ ਰਹਿ ਗਈਆਂ ਨਾ। ਠੀਕ ਠੀਕ ਹੈ। ਹਾਂਜੀ ਹਾਂਜੀ,
ਬਰੀਡ ਚੰਗੀ ਆ, ਇੱਕ ਗਾਂ ਦੇ ਵੀ ਆ ਕਦੇ ਮਹੀਨੇ ਦੀ ਸੂਈ ਆ, ਇੱਕ ਨੂੰ 2-2.5 ਮਹੀਨੇ।
ਚਲੋ ਫਿਰ ਇੱਥੋਂ ਹੀ ਕਰ ਲਈਏ ਸ਼ੁਰੂਆਤ।
ਹਾਂ, ਇਹ ਤੋਂ ਸ਼ੁਰੂ ਕਰਦੀ ਆ ਹਰਪ੍ਰੀਤ ਭਾਈ।
ਠੀਕ ਹੈ।
ਮੱਛੀ ਵੇਖੋ, ਦੂਜੇ ਸੂਏ ਸੂਈ ਜੇ, ਵੇਖੋ ਜਾਤ ਬਰੀਡ ਕੀ ਆ।
ਠੀਕ ਹੈ। ਹਾਂਜੀ।
ਠੀਕ ਆ, ਦੁੱਧ ਇਹਦੇ ਥੱਲੇ ਹੋਊਗਾ 9 ਕਿਲੋ ਤੇ ਹੈਗਾ 10 ਆ।
ਅੱਛਾ।
ਅੱਜ ਹੀ ਆਇਆ ਮਾਲ ਮੇਰੇ ਕੋਲ ਤਿਆਰੀਆਂ ਜਿਹੜੀਆਂ ਹੈਗਾ 10, 9 ਕਿਲੋ ਕਰਕੇ ਦੇਣਾ।
ਠੀਕ ਹੈ।
ਕੋਈ ਵੀਰ ਮੇਰਾ ਤਸੱਲੀ ਕਰਕੇ ਚਵਾ ਕੇ ਲੈ ਕੇ ਜਾਵੇ।
ਤੁਰ
ਠੀਕ ਆ।
ਤੁਰ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਥਣ ਵਿਖਾਓ ਵੀ ਥਣ ਕੀ ਲੱਗਾ। ਮੈਂ ਤੁਹਾਨੂੰ ਹਰਪ੍ਰੀਤ ਭਾਈ ਥਣ ਇਹੋ ਲੈਣਾ, ਧਾਰ ਬੰਨੀ ਹੁੰਦੀ ਘਰਦਿਆਂ ਨੇ, ਵੇਖੋ ਥਣ ਕੀ ਲੱਗਾ।
ਬਾਕੀ ਰੰਗ ਰੂਪ ਦੀ ਚੰਗੀ। ਥਣ ਜਿਹੜਾ ਥਣ ਚੰਗਾ ਲੱਗਾ ਆ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਹੁਣ ਧੁੱਪਾਂ ਲੱਗਣੀਆਂ ਸਟਾਰਟ ਹੋ ਗਈਆਂ ਵਾ, ਤੇ ਹੁਣ ਫੇਰ ਆਮ ਹੀ ਸਾਰੇ ਪਸ਼ੂਆਂ ਨੇ ਇੱਕ ਵਾਰੀ ਦੁੱਧੋਂ ਵਧਣਾ।
ਦੁੱਧੋਂ ਬਸ ਹੁਣ ਆ ਗਈਆਂ ਦੁੱਧੋਂ ਇਹਦੇ, ਇਹਨਾਂ ਨੇ ਮਾਰਦੀਆਂ ਵਾ ਛਾਲਾਂ। ਦੇਖੋ ਇਹ ਆ ਇਹ ਰਾਤੀ ਆਈ ਆ ਤੇ ਉਹ ਅੱਜ ਆਈਆਂ ਦੋਵੇਂ।
ਬੱਚਾ ਨਹੀਂ ਹੈਗਾ ਤਾਂ ਬੱਚਾ ਤਿੰਨਾਂ ਦੀ ਨਹੀਂ ਹੈਗੀ। ਇਹ ਆ ਵੀ ਰੰਗ ਰੂਪ ਦੀ ਸੋਹਣੀ ਆ, ਚਿੱਟੇ ਰੰਗ ਦੀ ਗਾਂ ਆ। ਤੇ ਮੁੱਲ ਫਿਰ ਵੀਰ ਜੀ ਕਿੰਨਾ ਕੁ?
ਛੋਟਾ ਹੀ ਰੇਟ ਹਰਪ੍ਰੀਤ ਭਾਈ ਦੇ ਦੀ 32,000 ਦੀ।
ਨਹੀਂ, 32,000 ਤੇ ਛੋਟਾ ਨਹੀਂ ਜੇ, ਜ਼ਿਆਦਾ ਜੇ।
ਜ਼ਿਆਦਾ ਆ, ਜ਼ਿਆਦਾ ਵੱਡਾ ਆ ਨਾ, ਤੂੰ ਦੱਸ ਫਿਰ।
ਤੀਹੋਂ ਅੰਦਰ ਕਰੋ, ਕਿੰਨੀ ਕਰਨੀ ਆ?
30 ਅੰਦਰ ਕਰ ਦਈਏ, ਮੈਂ ਇਕੱਠੀ ਕਰ ਦੇਣੀ ਇੱਕੋ ਵਾਰੀ।
ਹਾਂਜੀ। ਕਿੰਨੀ?
ਤੇਰੀ 27 ਦੀ।
26,000 ਦੀ।
ਚਲੋ ਤੂੰ ਹੀ ਦੱਸ ਦੇ ਹੁਣ। 25,000 ਦੀ। ਹੋਰ ਜੇ ਚਾਚਾ ਭਤੀਜਾ ਹੁਣ ਵਿੱਚ 100 100 ਜੇ ਵੇਰ ਕੋਈ ਫੋਨ ਲਾ ਲੇ, ਮੋੜਦਾ ਨਹੀਂ, ਗਾਂ ਦੇ ਕੇ ਤੋਰੂੰਗਾ।
ਅੱਛਾ ਠੀਕ ਹੈ, ਜਾਣ ਦਾ ਪੰਜੀ।
ਪਹਿਲੇ ਫੋਨ ਦੇ ਵਿੱਚ ਨਹੀਂ ਹਰਕਾਂ।
ਠੀਕ ਹੈ ਜੀ।
ਠੀਕ ਆ, ਪਸ਼ੀ ਯਾਦ ਕੀ ਤੇ ਥਣ ਕੀ ਲੱਗਾ ਆ।
ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਲਾ ਲੇ, ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ।
ਤੇ ਸੂਈ ਨੂੰ ਇਹਨੂੰ ਮਹੀਨੇ ਤੋਂ 2-4 ਦਿਨ ਅੰਦਰ ਹੀ ਹੋਣਗੇ, ਬਾਹਰ ਨਹੀਂ ਹੈਗੇ। ਮੈਂ ਗੱਬਣ ਗਾਂ ਲੀਤਾ ਸੀਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਆਪ ਇੱਕ ਮਿੰਟ ਕਰਿਓ ਇੱਧਰ ਨੂੰ, ਚੰਗੀ ਤਰ੍ਹਾਂ ਵਿਖਾ ਦਈਏ ਥੱਲੇ।
ਹੋ ਜਾ। ਇਹ ਚੋਈ ਆਈ, ਅੱਜ ਹੀ ਆਈਆਂ ਤਿੰਨੇ ਗਾਵਾਂ।
ਠੀਕ ਹੈ ਜੀ।
ਹਾਂ, ਸਵੇਰੇ ਇਹਦੇ ਚੁਆਈ ਕੀਤੀ ਉਹ 8:30 ਵਜੇ ਚੋਈਆਂ, 8:30 9 ਵਜੇ ਨਾਲ ਤਿੰਨੇ ਆਈਆਂ ਤੇ ਤਿੰਨੇ ਕਦੋਂ ਹੀ ਚੋਈਆਂ ਆਣਗੇ।
ਅੱਛਾ,
ਹਾਂ, ਇਹਦੇ ਥੱਲੇ ਹਰਪੀ ਭਾਈ 6 ਕਿਲੋ ਦੁੱਧ ਆ।
ਤੇ ਆਹ ਜਿਹੜੀ ਗਾਂ ਜੇ ਥਣ ਇਹਦੇ ਵੀ ਦੇਖ ਸਕਦੇ ਜੀ।
ਥਣ ਵੇਖੋ, ਥਣ ਮੈਂ ਤੁਹਾਨੂੰ ਦੱਸਿਆ ਵੀ ਥਣ ਸਾਰੀਆਂ ਦੇ ਮੇਰੀਆਂ ਦੇ ਇਹੋ ਚੀਜ਼ ਆਊਗੀ।
ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ।
ਠੀਕ ਆ, ਇਹਦੇ ਤੇ ਸਗੋਂ ਪੱਠੇ, ਇੰਨੇ ਪੱਠੇ ਚੁੱਕ ਲਏ, ਇੰਨਾ ਪੱਠੇ ਨਹੀਂ ਖਾਦੇ ਸਗੋਂ ਆਣ ਕੇ ਅੱਜ।
ਅੱਛਾ।
ਇਹ ਵੇਖੀ ਆ ਨਵਾਈਆਂ ਵੀ ਤੇ ਗੋਹਾ ਗਾਵਾ ਉਦਾਂ ਹੀ ਲੱਗਾ, ਰੱਸੇ ਹੀ ਬਦਲੇ ਬਸ ਮਾੜੇ ਮੋਟੇ।
ਠੀਕ। ਦੁੱਧ 6 ਕਿਲੋ ਵਾ ਇਹਦੇ ਕੋਲ।
ਹਾਂਜੀ।
ਇਹ ਆ ਵੀ ਰੰਗ ਰੂਪ ਦੀ ਇਹ ਵੀ ਚੰਗੀ ਆ, ਉਤਰਾ ਸੱਜਰ ਨੇ ਦੁੱਧ ਇਹਨੇ ਵੀ ਚੰਗਾ ਕੱਢਿਆ ਹੋਣਾ। ਸਾਂਭਣ ਵਾਲੀ ਆ ਗਾਂ, ਜਿਹੜਾ ਕੋਈ ਵੀਰ ਸਾਂਭ ਲੂਗਾ ਇੱਕ ਦਿਨ ਰਾਜੀ ਵੀ ਹੋ ਜਾਣਾ ਵਾ ਤੇ ਦੁੱਧੋਂ ਵੀ ਵੱਧ ਜਾਣਾ ਵਾ ਇਹਨੇ।
ਯਾਰ ਬਰੀਡ ਚੰਗੀ ਆ ਹਰਪ੍ਰੀਤ ਭਾਈ।
ਆਹ ਦੇਖ ਸਕਦੇ ਜੀ।
ਥਣ ਥੁਣ ਚੰਗਾ ਲੱਗਾ, ਸੋਹਣੀ ਹੈ, ਯਾਰ ਬਰੀਡ ਚੰਗੀ, ਕੱਦ ਵਜਨ ਚੰਗਾ।
ਤੇ ਮੁੱਲ ਫਿਰ ਇਹਦਾ?
ਛੋਟਾ ਹੀ ਹਰਪ੍ਰੀਤ ਭਾਜੀ।
ਕਿੰਨਾ ਕੁ?
ਦੇ ਦੀ 18,000 ਦੀ।
18 ਦੀ?
ਹਾਂਜੀ, ਹੋਰ ਤਾਂ ਤੁਸੀਂ ਦੱਸ ਦਿਓ।
16,000 ਦੀ ਦੇ ਦਿਓ।
ਮੈਂ ਇੱਕੋ ਹੀ ਗੱਲ ਕਰਨੀ, ਵਾਰੀਆਂ ਨਾ ਹੀ ਲਵਾਇਆ ਕੋਈ।
ਹਾਂਜੀ।
15,000 ਦੀ ਗਾਂ ਦੇ ਦੇਣਾ, ਕਿਸੇ ਨੇ ਦੇਣੀ ਨਹੀਂ, ਮੈਂ ਦੇ ਦੇਣੀ।
ਚਲੋ ਠੀਕ ਹੈ।
ਗਰੰਟੀ ਦੀ 7-8 ਦੀ ਆਈ ਆ, ਮੇਰੇ ਕੋਲ ਦੁੱਧ ਨੇ 6 ਕਿਲੋ ਦੇਣਾ ਮੈਂ।
ਹਾਂਜੀ।
ਠੀਕ ਆ, ਕੋਈ ਨਾ ਘਟਣਾ, ਮੈਨੂੰ ਪਤਾ ਇਹਨਾਂ ਪੱਠੇ ਨਹੀਂ ਖਾਦੇ ਆਣ ਕੇ ਅੱਜ।
ਠੀਕ ਹੈ ਜੀ।
ਆ ਹੁਣ ਮਾੜੇ ਮੋਟੇ ਮੂੰਹ ਮਾਰ ਰੱਖੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਜੇ?
ਹਰਪ੍ਰੀਤ ਭਾਈ, ਗਾਂ ਸੂਈ ਨੂੰ ਇਹਨੂੰ ਹੋ ਗਏ 2-2.5 ਮਹੀਨੇ।
ਹਾਂਜੀ।
ਠੀਕ ਆ, ਮੈਂ ਨਹੀਂ ਕਹਿਣਾ ਵੀ ਅੱਜ 10 ਦਿਨਾਂ ਦੀ ਤੇ 15 ਦਿਨਾਂ ਦੀ ਸੂਈ ਹੈ।
ਹਾਂਜੀ।
ਠੀਕ ਹੈ, ਦੁੱਧ ਦੇ ਥੱਲੇ 10 ਕਿਲੋ, 8 ਕਿਲੋ ਕਰਕੇ ਦੇਣਾ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਥਣ ਥੁਣ ਖਾ ਦੇ, ਇਹਦਾ ਵੀ ਥਣ ਵੇਖ ਲੈ ਕੀ ਚੀਜ਼ ਲੱਗਾ।
ਥਣ ਇਹਦੇ ਵੀ ਚੰਗੇ ਲੱਗੇ ਆ, ਦੇਖ ਸਕਦੇ ਜੀ।
ਚੀਜ਼ ਮੇਰੇ ਕੋਲ ਤੇ ਇਹੋ ਆਉਂਦੀ ਜਿਹੜਾ ਮੈਂ ਲੈਣਾ, ਮੈਂ ਨਾ ਥਣ ਚੰਗਾ ਲੈਣਾ ਤੇ ਥੱਲਾ ਚੰਗਾ ਲੈਂਦਾ ਈ।
ਤੇ ਰੰਗ ਰੂਪ ਵੀ ਸੋਹਣਾ ਹਨਾ।
ਰੰਗ ਰੂਪ ਵੀ ਚੰਗਾ, ਇਹ ਸੇਵਾ ਤੋਂ ਮਾਰ ਛੱਡੀ ਕਿਸੇ ਨੇ ਭੁੱਖੀ।
ਸੇਵਾ ਘੱਟ ਹੋਈ, ਜਿੱਡੀ ਗਾਂ ਵਾ ਓਡੀ ਸਾਂਭ ਨਹੀਂ ਹੋਈ ਇਹਦੀ।
ਹਾਂਜੀ ਹਾਂਜੀ।
ਕੱਦ ਕਾਠ ਚੰਗਾ ਇਹਦਾ।
ਜਾਤ ਬਰੀਡ ਚੰਗੀ ਹਰਪ੍ਰੀਤ ਭਾਈ।
ਆਹ ਦੇਖ ਸਕਦੇ, ਚਿਹਰੇ ਤੋਂ ਬੜੀ ਸੋਹਣੀ ਹੈ।
ਚੱਲ ਲੈ ਇਧਰੋਂ ਲੈ ਆਉਣੀ। ਜਾਤ ਬਰੀਡ ਖਾ, ਮੂੰਹ ਖਾਵੇਗਾ ਬੂਥੀ ਚੰਗੀ ਹਰਪ੍ਰੀਤ ਭਾਈ, ਸੇਵਾ ਨਹੀਂ ਕੀਤੀ ਕਿਸੇ ਨੇ। ਗਾਈ ਇਹਦੇ ਵੀ 4 ਦਿਨ ਸਾਂਭੀ ਗਈ ਤੇ ਦੁੱਧ ਇਹਨੇ ਆ ਜਾਣਾ ਮਾਰਦੀ ਛਾਲਾਂ ਨਾ। ਇਹ ਦੇਣ ਗਾਲੀ ਸਹੀ ਹੋ ਗਈ, ਇਹਨੇ 14 13 14 ਕਿਲੋ ਦੁੱਧ ਦੇਈ ਚਲੋ। ਕੋਈ ਸੇਵਾ ਵਾਲੇ ਵੀਰ ਲੈ ਗਿਆ ਤੇ। ਮੇਰਾ
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਈ ਛੋਟਾ ਜਿਹਾ ਹੀ ਆ, ਤੈਨੂੰ ਪਤਾ ਮੇਰੇ ਰੇਟ ਨਿੱਕੇ ਨਿੱਕੇ ਹੁੰਦੇ ਆ।
ਕਿੰਨਾ ਕੁ? ਹਾਂਜੀ।
ਦੇ ਦੇ 26 ਦੀ।
ਛੋਟੇ ਵੀਰ ਕਿੰਨੇ ਦੇ ਦਈਏ?
24 ਦੀ।
24,000 ਦੀ।
ਦੱਸੋ ਤੁਸੀਂ ਦੱਸੋ, ਇੱਕੋ ਗੱਲ ਹੀ 21,000 ਦੀ ਦੇਣੀ ਓ।
22,000 ਦੀ ਦੇ ਦਿਓ। 21 ਦੀ ਦੇ ਦਿਓ ਫਿਰ।
ਮੈਂ ਕਿਹਾ 21,000 ਦੀ ਗਾਂ ਦੇਣੀ, ਕੋਈ ਦੋ ਨਾ ਮੈਂ ਦੇ ਦੇਣੀ ਓ।
ਠੀਕ ਆ। ਅੱਛਾ, 21,000 ਦੀ ਦੇ ਦਿਓ।
ਠੀਕ ਆ, ਕਿਉਂ ਸਾਰੇ ਵੀਰ ਮੇਰੇ ਦੂਜਿਆਂ ਚੈਨਲਾਂ ਦਾ ਵੀਡੀਓ ਚੈੱਕ ਕਰਕੇ ਵੇਖ ਲੈ ਮਾਲ, ਤੇਰੇ ਚੈਨਲ ਦੇ ਸਾਰਿਆਂ ਦਾ ਰੇਟ ਘੱਟ ਹੁੰਦਾ ਸੀ ਸਾਰਿਆਂ ਦਾ। ਠੀਕ ਆ, ਮੇਰਾ ਬਾਜ਼ਾਰ ਤੋਂ ਸਾਰਿਆਂ ਨੂੰ ਰੇਟ ਥੋੜਾ ਫਰਕ ਰੱਖਦਾ ਮੈਂ।
ਠੀਕ ਹੈ ਜੀ। ਠੀਕ। ਠੀਕ ਆ।
ਹਾਂਜੀ, ਮੈਂ ਲੈਣਾ ਜ਼ਿਆਦਾ ਘਰਾਂ ਚੋਂ ਮਾਲ। ਠੀਕ ਆ, ਤਸੱਲੀ ਕਰਕੇ ਲੈ ਕੇ ਜਾਵੇ ਹਰਪ੍ਰੀਤ ਭਾਜੀ, ਸਾਰਾ ਕੁਝ ਇੱਥੇ ਚੈੱਕ ਕਰਕੇ ਲੈ ਕੇ ਜਾਵੇ, ਕਿਉਂ ਸਾਡੇ ਤੇ ਇੱਥੇ ਵੱਜੀਆਂ ਆ।
ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ। ਠੀਕ ਹੈ ਜੀ। ਤੇ ਨਾਮ ਹੀ ਦੱਸ ਦਿਓ ਆਪਣਾ ਵੀ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਜੋ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ।
ਭਾਈ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ ਬਟਾਲੇ, ਬਾਈਪਾਸ ਦੇ ਉੱਤੇ ਪਿੰਡ ਧੀਰ ਆ।
ਹਾਂਜੀ, ਠੀਕ ਹੈ ਜੀ,
ਧੀਰਾਂ ਤੋਂ ਲਹਿੰਦੇ ਬੰਨੇ ਆ ਜਾਣਾ, ਕਿਸੇ ਨੂੰ ਪੁੱਛਣਾ ਸੰਤ ਪੂਰਨ ਸਿੰਘ ਦੇ ਗੁਰਦੁਆਰੇ ਜਾਣਾ ਪੱਤੀ ਮਿਰਜੋ ਵਾਲੀ, ਉਹਦੀ ਬੈਕ ਸਾਈਡ ਸਾਡਾ ਘਰ ਆ।
ਠੀਕ ਹੈ ਜੀ।
ਹਾਂ, ਤੇ ਨੰਬਰ ਮੇਰਾ 9855094190, ਇਹੋ ਨੰਬਰ ਤੇ ਸਭ ਕੁਝ ਚੱਲਦਾ ਜੀ।
ਫੋਨ ਨੰਬਰ ਹੀ ਭੁੱਲ।
ਹਾਂਜੀ, ਕੋਈ ਵੀਰ ਮੇਰਾ ਤਸੱਲੀ ਕਰਕੇ ਚੈੱਕ ਕਰਕੇ, ਮੈਂ ਮੋੜਦਾ ਨਹੀਂ ਆ।
ਠੀਕ ਹੈ ਜੀ। ਤੇ ਬਾਕੀ ਤਸੱਲੀ ਕਰਕੇ ਖੜੇ, ਇਹ ਆ ਵੀ ਕੋਈ ਰਾਜੀ ਖੁਸ਼ੀ ਦਾ ਫੋਨ ਕਰਿਓ ਬਾਅਦ ਚੋਂ।
ਹਾਂ, ਰਾਜੀ ਖੁਸ਼ੀ ਦਾ ਫੋਨ ਲਾਵੇ, ਕੋਈ ਮੋੜਦਾ ਨਹੀਂ। ਵੀਰ ਉਹ ਜਿਹੜੀ ਪਿਛਲੀ ਵਾਰ ਗਾਂ ਵੇਚੀ ਨਾ ਮੈਂ, ਵੇਖੀ ਚਿੱਟੇ ਮੂੰਹ ਵਾਲੀ ਜਿਹੜੀ ਲਾਸਟ ਪਾਈ, ਉਹਦਾ ਤੈਨੂੰ ਮੈਂ ਨੰਬਰ ਦਊਂ ਵੀਰ ਦਾ।
ਹਾਂਜੀ ਹਾਂਜੀ, ਅੱਛਾ, ਹਾਂਜੀ,
ਆਪਾਂ 6 ਕਿਲੋ ਦੁੱਧ ਪਾਇਆ ਸੀ ਨਾ, 13 ਕਿਲੋ ਦੁੱਧ ਦੇਣ ਦੀ ਕੱਲ ਦੀ ਕੱਲ ਫੋਨ ਉਹਨੇ ਮੈਨੂੰ ਕੀਤਾ, 13 ਕਿਲੋ ਡਬਲ ਮਾਰ ਗਈ, ਡਬਲ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਹੋ, ਤੇ ਬਣ ਵੀ ਗਈ ਉਹ ਤੁਹਾਡੇ ਸਾਹਮਣੇ ਦੱਸਿਆ ਇਹਨੇ ਬਣੀ ਆ।